ਦੇਖੋ ਆੜੂ, ਸ਼ਾਨੇ ਪੰਜਾਬ। ਤੇ ਜਿਹੜੇ ਜਿਹੜੇ ਮੇਰੇ ਭਰਾ ਆੜੂਆਂ ਤੇ ਆਲੂ ਬੁਖਾਰਿਆਂ ਦੇ ਬੂਟੇ ਲਾਉਣੇ ਚਾਹੁੰਦੇ ਆ, ਤੇ ਉਹ ਆਲੂਆਂ ਦਾ ਜਿਹੜਾ ਆਲੂ ਬੁਖਾਰਿਆਂ ਦੀ ਲਾਉਣ ਦੀ ਰੁੱਤ ਹੁੰਦੀ ਆ, ਉਹ ਹੁੰਦੀ ਆ ਜਨਵਰੀ 'ਚ। ਤੇ ਗੱਲ ਸੀਗੀ, ਕਈ ਬੰਦਿਆਂ ਨੇ, ਮੈਂ ਨਾ ਇੱਕ ਵੀਡੀਓ ਪਾਈ ਸੀ ਕਿਸੇ ਨੇ, ਤੇ ਉਹਨਾਂ ਨੇ ਪਾਈ ਸੀ ਵੀ ਆਲੂ ਬੁਖਾਰਾ ਝੜਦਾ ਬਹੁਤ ਆ। ਇਹਦੇ 'ਚ ਕੋਈ ਸ਼ੱਕ ਨਹੀਂ, ਆਲੂ ਬੁਖਾਰਾ ਬਈ ਹਨੇਰੀਆਂ ਆਉਂਦੀਆਂ, ਡਿੱਗਦੀਆਂ, ਕਿਉਂਕਿ ਇਹਦੀਆਂ ਜਿਹੜੀਆਂ ਟਹਿਣੀਆਂ ਹੁੰਦੀਆਂ ਉਹ ਲੰਮੀਆਂ ਲੰਮੀਆਂ ਹੁੰਦੀਆਂ ਤੂਤ ਦੀ ਛਿੱਟੀ ਵਾਂਗੂ, ਤੇ ਉਹ ਭਰ ਜਾਂਦੀਆਂ। ਚਲੋ ਕੋਈ ਨਹੀਂ, ਫੇਰ ਵੀ ਚਲੋ ਨੁਕਸਾਨ ਤਾਂ ਹੁੰਦਾ ਤੇ ਪਰ ਰਹਿ ਜਾਂਦਾ। ਤੇ ਜਦੋਂ ਆਉਣਗੇ ਗੜੇ, ਗੜਿਆਂ ਨਾਲ ਉਹਨਾਂ 'ਤੇ ਪੈ ਜਾਂਦੇ ਆ ਦਾਗ, ਉਹ ਵੀ ਨੁਕਸਾਨ ਹੀ ਹੋ ਜਾਂਦਾ ਇੱਕ ਹਿਸਾਬ ਦਾ, ਮੁੜ ਕੇ ਕੋਈ ਉਹਨੂੰ ਹੱਥ ਨਹੀਂ ਪਾਉਂਦਾ ਛੇਤੀ। ਤੇ ਆਲੂ ਬੁਖਾਰੇ ਦਾ ਰੇਟ ਬਹੁਤ ਹੁੰਦਾ, ਬਾਗ 'ਚੋਂ 100 ਰੁਪਏ ਆਲੂ ਬੁਖਾਰਾ ਵਿਕ ਜਾਂਦਾ। ਜਿਹੜੇ ਮੇਰੇ ਭਰਾ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇੱਕ ਦੋ ਗੱਲਾਂ ਸਮਝਾਊਂਗਾ, ਤੇ ਉਹ ਬਈ ਇਸ ਚੀਜ਼ ਨੂੰ ਸਬਕ ਹੀ ਲੈ ਲਿਓ। ਜੇ ਲਾਉਣੇ ਆ ਖਾਣ ਨੂੰ ਘਰੇ ਤੇ ਕੋਈ ਚੱਕਰ ਨਹੀਂ, ਤੇ ਜੇ ਲਾਉਣੇ ਆ ਵੇਚਣ ਵੂਚਣ ਵਾਸਤੇ, ਹੈ ਨਾ, ਤੇ ਵੇਚਣ ਵਾਸਤੇ ਲਾ ਲਿਓ ਜੇ, ਕੋਈ ਚੱਕਰ ਨਹੀਂ ਹੁੰਦਾ ਗਾ। ਤੇ ਬਈ ਹਨੇਰੀਆਂ ਨਾਲ ਨੁਕਸਾਨ ਢੇਰ ਲੱਗ ਜਾਂਦੇ ਆ। ਹਜੇ ਤਾਂ ਥੋੜ੍ਹੀਆਂ ਆਪਣੇ ਹਨੇਰੀ ਆਈ ਨਹੀਂ, ਤੇ ਆਪਣੇ ਬਾਗ ਆਲੂ ਬੁਖਾਰਿਆਂ ਦਾ, ਆਪਣੇ ਬਥੇਰਾ ਆਲੂ ਬੁਖਾਰਾ, ਮਤਲਬ 20 ਸਾਲ ਹੋ ਗਏ, ਕਈ ਵਾਰ ਹਜੇ ਵੀ ਲੋਕ ਕਮੈਂਟ ਕਰੀ ਜਾਂਦੇ ਹੁੰਦੇ ਆ ਥੱਲੇ ਵੀ ਆਪਣੇ ਆਲੂ ਬੁਖਾਰਾ ਹੋ ਜਾਂਦਾ। ਆਪਣੇ ਹੁੰਦਾ ਕੀ ਨਹੀਂ, ਕਰਕੇ ਤਾਂ ਵੇਖੋ, ਸਾਰਾ ਕੁਛ ਹੋ ਜਾਂਦਾ, ਬਹੁਤ ਕੁਛ ਹੋ ਜਾਂਦਾ ਆਪਣੇ। ਤਕਰੀਬਨ ਇਹੋ ਜਿਹਾ ਕਿਹੜਾ ਕੁਛ ਆ ਜਿਹੜਾ ਹੁੰਦਾ ਨਹੀਂ? ਮੇਰੇ ਹਿਸਾਬ ਨਾਲ ਤਾਂ ਸਾਰਾ ਕੁਛ ਹੀ ਹੋ ਜਾਂਦਾ। ਦੂਜੀ ਗੱਲ, ਜੇ ਆਲੂ ਬੁਖਾਰੇ ਦਾ ਤੁਸੀਂ ਬੂਟਾ ਲਾਉਣਾ ਜਾਂ ਬਾਗ ਲਾਉਣੇ ਆ, ਉਹਦੇ 'ਚ ਇੱਕ ਸ਼ਰਤ ਇਹ ਰੱਖਣੀ ਹੈ ਤੁਸੀਂ ਆਪਣੇ ਆਪ ਨਾਲ ਵੀ ਜਿੱਦੇ ਹਨੇਰੀ ਆਊਗੀ, ਹੈ ਨਾ, ਹਨੇਰੀ ਤਕਰੀਬਨ ਸੋਮ ਤੇ ਮੰਗਲਵਾਰ ਦੇ ਵਿੱਚ ਵਿੱਚ ਆਉਂਦੀ ਹੁੰਦੀ ਆ। ਇਹ ਤੁਸੀਂ ਸਮਝ ਲਓ ਵੀ ਮੇਰਾ ਡਾਟਾ ਹੀ ਆ, ਤੇ ਸੋਮਵਾਰ ਨੂੰ ਆ ਜੇ ਚਾਹੇ ਮੰਗਲਵਾਰ ਨੂੰ ਆ ਜੇ, ਹੈ ਨਾ, ਤੇ ਇਹ 2 ਦਿਨ ਹੀ ਹੁੰਦਾ। ਤੇ ਜਦੋਂ ਹਨੇਰੀ ਆ ਗਈ ਤੇ ਹਨੇਰੀ ਤੋਂ ਅਗਲੇ ਦਿਨ ਤੁਸੀਂ ਬੂਟਿਆਂ ਕੋਲੇ ਨਹੀਂ ਜਾਣਾ। ਜਿਹੜੇ ਆਲੂ ਬੁਖਾਰੇ ਦੇ ਬੂਟੇ ਆ ਨਾ, ਉਹਨਾਂ ਨੂੰ ਤੁਸੀਂ ਗੇੜਾ ਨਹੀਂ ਮਾਰਨ ਜਾਣਾ, ਚਾਹੇ ਉਹ ਡਿੱਗ ਪੈਣ, ਪੱਟੇ ਜਾਣ, ਕੁਛ ਹੋ ਜੇ। ਜੇ ਤੁਹਾਡਾ ਦਿਲ ਕਰੜਾ ਤਾਂ, ਦਿਲ ਤਕੜਾ ਤਾਂ। ਤੇ ਜੇ ਤੁਹਾਡਾ ਦਿਲ ਤਕੜਾ ਨਹੀਂ ਤਾਂ ਨਹੀਂ ਜਾਣਾ। ਜੇ ਤਕੜਾ ਤੁਸੀਂ ਕਹੋਗੇ ਕੋਈ ਨਹੀਂ ਯਾਰ, ਝੱਲ ਲੂੰਗਾ ਮੈਂ, ਝੱਲ ਕੋਈ ਚੱਕਰ ਨਹੀਂ, ਫੇਰ ਤੁਸੀਂ ਗੇੜਾ ਮਾਰ ਸਕਦੇ ਆ। ਕਿਉਂ ਇਹ ਤਾਂ ਨਹੀਂ ਜਾਣਾ ਹੁੰਦਾ? ਕਿਉਂਕਿ ਢੇਰ ਲੱਗ ਜਾਂਦੇ ਆ ਆਪਣੇ ਨਾ ਸੁਖਨੇ ਵਾਲੀ ਸੜਕ 'ਤੇ। ਅੰਕਲ ਬਲਵਿੰਦਰ ਕਹਿਣੇ ਲਾਏ ਉਹ ਸਾਰੇ ਬੂਟੇ ਮੈਨੂੰ ਉਹਨਾਂ ਨੇ ਵਿਚਾਰਿਆਂ ਨੇ ਜਿੱਥੇ ਲੋੜ ਹੁੰਦੀ ਪੁੱਛ ਲੈਂਦੇ ਆ। ਤੇ ਉਹ ਹਨੇਰੀ ਆਈ ਤੇ ਮੈਨੂੰ ਉਹ ਕਹਿੰਦੇ, ਪਰਮਿੰਦਰ ਵੀ ਪੁੱਤ ਆਹ ਗੱਲ ਆ ਯਾਰ, ਤੇ ਆਲੂ ਬੁਖਾਰਾ ਤਾਂ ਡਿੱਗ ਬਹੁਤ ਪਿਆ, ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ? ਮੈਂ ਕਿਹਾ ਅੰਕਲ ਜੀ, ਸਾਡਾ ਨੁਕਸਾਨ ਤੁਹਾਡਾ ਹੋਇਆ ਤਾਂ ਸਾਡਾ ਵੀ ਤਾਂ ਹੋਇਆ ਹੀ ਹੋਊਗਾ, ਆਪਾਂ ਕਿਹੜਾ ਕੋਈ ਹਵਾ ਉੱਤੋਂ ਦੀ ਲੰਘਾਤੀ। ਤੇ ਪਰ ਅਸੀਂ ਬਈ ਅੰਕਲ ਜੀ, ਮੈਂ ਕਿਹਾ ਗੇੜਾ ਅਸੀਂ ਮਾਰਨ ਨਹੀਂ ਜਾਂਦੇ, ਇੱਕ ਹਫ਼ਤਾ, 4 ਦਿਨ, 5 ਦਿਨ, 7 ਦਿਨ ਅਸੀਂ ਨਹੀਂ ਜਾਂਦੇ, ਕਿਉਂਕਿ ਉਹ ਕਰ ਤਾਂ ਕੁਛ ਸਕਦੇ ਨਹੀਂ। ਪਰ ਉਹ ਜਿਹੜਾ ਉੱਥੇ ਦਿਲ ਉਦਾਸ ਹੁੰਦਾ, ਕਿਉਂਕਿ ਉੱਥੇ ਨਾ ਕੋਈ ਸੁਣਨ ਵਾਲਾ, ਨਾ ਕੋਈ ਸਰਕਾਰਾਂ ਸੁਣਨ ਵਾਲੀਆਂ, ਨਾ ਕੋਈ ਆਂਢੀ ਨਾ ਗੁਆਂਢੀ, ਹੈ ਨਾ, ਕਿਸੇ ਨੂੰ ਉਹ ਆਪਦਾ ਦੁੱਖ ਆਪਦੇ ਦਿਲ 'ਚ ਹੀ ਰਹਿ ਜਾਂਦਾ। ਚਲੋ ਉਹ ਦੁੱਖ ਉਦੋਂ ਸੈੱਟ ਹੋ ਜਾਂਦਾ ਜਦੋਂ ਲੋਕ ਹੌਸਲਾ ਦਿੰਦੇ ਆ, ਕੇ ਲੈਣ ਆਉਂਦੇ ਆ ਵੀ ਵਾਹ ਯਾਰ, ਬਹੁਤ ਮਿੱਠਾ ਆਲੂ ਬੁਖਾਰਾ, ਬਹੁਤ ਚੰਗੀ ਗੱਲ ਆ ਤੁਸੀਂ ਕੀਤਾ, ਹੈ ਨਾ। ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੋਕ ਜਦੋਂ ਕਹਿੰਦੇ ਆ, ਉਦੋਂ ਮਨ ਨੂੰ ਸਕੂਨ ਮਿਲਦਾ ਤੇ ਹੌਸਲਾ ਮਿਲਦਾ ਉਸ ਗੱਲ ਦਾ ਵੀ ਠੀਕ ਆ ਯਾਰ, ਕੋਈ ਨਹੀਂ, ਚਲੋ ਨੁਕਸਾਨ ਤਾਂ ਹੁੰਦਾ ਹੀ ਆ। ਤੇ ਇਹਨਾਂ ਦਿਨਾਂ 'ਚ ਬਈ ਨਿੱਕੇ ਨਿੱਕੇ ਗੜੇ ਵੀ ਪੈ ਜਾਂਦੇ ਆ, ਇਦੂੰ ਪਹਿਲਾਂ ਵੀ ਪੈ ਜਾਂਦੇ, ਇਦੂੰ ਮਗਰੋਂ ਵੀ ਪੈ ਜਾਣਗੇ, ਕਿਉਂਕਿ ਹਜੇ ਇੱਕ ਘੱਟੋ ਘੱਟ ਵੀ 20 ਮਈ ਨੂੰ ਆਲੂ ਬੁਖਾਰੇ ਨੇ ਚੱਲਣਾ, 20, 22 ਮਈ ਨੂੰ, ਹਾਂ, 20, 22 ਮਈ ਨੂੰ ਆਲੂ ਬੁਖਾਰੇ ਨੇ ਚੱਲਣਾ। ਅਤੇ ਜੇ ਆਲੂ ਬੁਖਾਰਾ ਤੁਸੀਂ ਲਾਉਣਾ ਤਾਂ ਆਲੂ ਬੁਖਾਰੇ ਦੇ ਨਾਲ ਬਈ ਜੇ ਪੰਜ ਬੂਟੇ ਆਲੂ ਬੁਖਾਰੇ ਦੇ ਅਤੇ ਇੱਕ ਦੋ ਬੂਟੇ ਲੂਚਿਆਂ ਦੇ ਜ਼ਰੂਰ ਲਾਇਆ ਕਰੋ, ਕਿਉਂਕਿ ਇਹ ਮੇਲ ਫੀਮੇਲ ਹੁੰਦੇ ਆ, ਲਾਗੇ ਤੋਂ ਬਿਨਾਂ ਵੀ ਜਾਂਦੇ ਆ, ਪਰ ਇਹ ਮੇਰੇ ਹਿਸਾਬ ਨਾਲ ਜ਼ਰੂਰੀ ਹੀ ਉਹ ਹੁੰਦੇ ਆ ਵੀ ਲਾ ਲਏ ਤਾਂ ਚੰਗਾ। ਚੱਲ ਜਿਹੜੇ ਆਲੂ ਬੁਖਾਰੇ ਆਪਾਂ ਖਾਂਦੇ ਹਾਂ ਅਤੇ ਉਦੂੰ ਬਾਅਦ ਜਿਹੜਾ ਭਾਈ ਆਪਾਂ ਨੂੰ ਖਾਣ ਨੂੰ ਮਿਲ ਜਾਂਦੇ ਆ ਲੂਚੇ। ਅਤੇ ਜਿਹੜੇ ਲੂਚੇ ਮੰਤਰੀ ਹੁੰਦੇ ਆ, ਇਹ ਹੁੰਦੇ ਆ ਭਾਈ ਖੱਟ ਮਿੱਠੇ, ਜਿਹਨੂੰ ਬੱਚੇ, ਕੁੜੀਆਂ, ਬੁੜੀਆਂ ਅਤੇ ਥੋੜ੍ਹਾ ਜਿਹਾ ਬਜ਼ੁਰਗ ਜਿਹੜੇ ਹੁੰਦੇ ਆ ਆਪਣੇ ਮਾਂ ਪਿਓ, ਉਹ ਤਰਜੀਹ ਜ਼ਿਆਦਾ ਦਿੰਦੇ ਆ ਖਾਣ ਨੂੰ, ਕਿਉਂ ਖੱਟ ਮਿੱਠੇ ਜਿਹੇ ਹੁੰਦੇ ਆ, ਉਹ ਹਾਜ਼ਮੇ ਵਾਲੇ ਹੁੰਦੇ, ਬਹੁਤ ਚੰਗੀ ਚੀਜ਼ ਹੁੰਦੀ ਆ ਉਹ ਵੀ। ਪਰ ਆਪਣੇ ਭੋਲੇ ਲੋਕਾਂ ਨੂੰ ਨਹੀਂ ਪਤਾ ਹੁੰਦਾ। ਅਤੇ ਉਹ ਨਾ ਮੁਕਤਸਰ ਦੀ ਤੁਹਾਨੂੰ ਮੈਂ ਗੱਲ ਸੁਣਾਉਣਾ, ਗੱਲ ਲੰਮੀ ਹੋ ਜਾਂਦੀ ਮੁੜ ਕੇ। ਅਤੇ ਮੈਂ ਉੱਥੇ ਨਾ ਬੱਸ ਸਟੈਂਡ ਕੋਲੇ ਰੇਹੜੀ ਕੋਲੇ ਖੜ੍ਹਾ ਅਤੇ ਕੋਈ ਮਾਈ ਆਈ। ਮਾਈ ਕਹਿੰਦੀ, "ਪੁੱਤ, ਆਲੂ ਬੁਖਾਰੇ ਕੀ ਰੇਟ ਆ?" ਕਹਿੰਦਾ, "ਬੇਬੇ, 140 ਆ ਤੇ ਤੈਨੂੰ 120 ਲਾ ਦੂੰਗਾ।" ਕਹਿੰਦੀ, "ਪੁੱਤ, 100 ਲਾ ਲਾ।" ਤੇ ਕਹਿੰਦਾ, "ਲੈ ਬੇਬੇ, ਤੂੰ ਕਿਹੜਾ ਨਿੱਤ ਨਿੱਤ ਆਖਣਾ, ਯਾਦ ਕਰੇਂਗੀ।" ਤੇ 100 ਰੁਪਏ ਉਹ ਤੋਂ ਲੈ ਗਈ ਕਿੱਲੋ। ਠੀਕ ਆ। ਤੇ ਪਰ ਉਹ ਗਲਤ ਗੱਲ ਉਹ ਰੇਹੜੀਆਂ ਵਾਲਿਆਂ ਦੀ ਆ, ਇਹ ਤਾਂ ਟਾਈਮ ਭਾਲਦੇ ਹੁੰਦੇ ਆ, ਇਹਨਾਂ ਨੇ ਤਾਂ ਆਪਦੀ ਕਮਾਈ ਕਰਨੀ ਹੁੰਦੀ ਆ। ਤੇ ਉਹ ਸੀਗੇ ਆਲੂ ਬੁਖਾਰੇ ਨਹੀਂ ਸੀ, ਉਹ ਸੀ ਲੂਚੇ। ਤੇ ਮੈਂ ਉਹਨੂੰ ਕਿਹਾ, "ਯਾਰ, ਤੂੰ ਐਵੇਂ ਕਿਉਂ ਕੀਤਾ?" ਕਹਿੰਦਾ, "ਇਹਨਾਂ ਨੂੰ ਯਾਰ ਕੀ ਪਤਾ ਹੁੰਦਾ ਕਿਹੜੀ ਚੀਜ਼ ਕੀ ਹੁੰਦੀ।" ਮੈਂ ਕਿਹਾ, "ਪਰ ਇਹਨਾਂ ਨੂੰ ਤਾਂ ਨਹੀਂ ਪਤਾ, ਤੇ ਤੂੰ ਤਾਂ ਕਮ ਸੇ ਕਮ ਯਾਰ ਐਂ ਨਾ ਕਰਿਆ ਕਰੋ।" ਤੇ ਆਹ ਹਾਲ ਹੁੰਦਾ ਆਪਣੇ। ਤੇ ਜੇ ਜਾਣਕਾਰੀ ਬਈ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜ਼ਰੂਰ। ਤੇ ਜਿਹੜੇ ਮੇਰੇ ਭਰਾ ਲਾਉਣਾ ਚਾਹੁੰਦੇ ਆ, ਬੇਝਿਜਕ ਹੋ ਕੇ ਲਾ ਲਓ, ਜਿੱਥੇ ਲੋੜ ਹੋਈ ਤਾਂ ਮੈਨੂੰ ਫੋਨ ਕਰਕੇ ਪੁੱਛ ਲਿਓ ਜੇ। ਤੇ ਆਪਣੇ ਵਧੀਆ ਬਾਗ ਆ, ਵਧੀਆ ਕਾਮਯਾਬ ਆ, ਕੋਈ ਇਹੋ ਜਿਹੀ ਗੱਲ ਹੈ ਨਹੀਂ। ਤੇ ਜ਼ਿਆਦਾ ਇੱਕ ਇਹਨੂੰ ਪਾਣੀ ਨਾ ਲਾਇਆ ਕਰੋ। ਜੇ ਤੁਹਾਡੇ ਝੜਦੇ ਆ ਤਾਂ ਉਦੋਂ ਪਹਿਲਾਂ ਜਦੋਂ ਫਰਵਰੀ ਆਉਂਦੀ ਆ, ਇਹਦੇ 'ਤੇ ਐਕਟਾਰਾ ਤੇ M45 ਰਲਾ ਕੇ ਜਿਹੜੀ ਉਹਦੀ ਸਪਰੇਅ ਕਰਿਆ ਕਰੋ, ਕਿਉਂਕਿ ਤੇਲਾ ਹੁੰਦਾ, ਜਿਹੜੇ ਇੱਕ ਦੋ ਬੂਟੇ ਹੁੰਦੇ ਆ, ਆਪਾਂ ਨਹੀਂ ਕਰਦੇ। ਜਦੋਂ ਤੁਸੀਂ ਕਣਕ 'ਤੇ ਸਪਰੇਅ ਕਰਦੇ ਹੋ, ਉਦੋਂ ਪਹਿਲਾਂ ਕਰਨੀ ਹੁੰਦੀ ਵੈਸੇ, ਕਿਉਂਕਿ ਫੁੱਲ ਚੱਕ ਲੈਂਦਾ ਇਹ, ਫੁੱਲ 'ਤੇ ਤੇਲਾ ਪੈਂਦਾ, ਤੇਲੇ ਕਰਕੇ ਪੱਤੇ ਥੱਲੇ ਡਿੱਗ ਪੈਂਦੇ ਆ। ਸੋ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਓਕੇ ਰਿਪੋਰਟ, ਲਵ you.